ਕੀ ਤੁਸੀਂ ਵੀ tattoo ਬਣਾਉਣ ਦੇ ਹੋ ਸ਼ੌਕੀਨ? ਤਾਂ ਅੱਜ ਤੋਂ ਹੀ ਸੰਭਲ ਜਾਓ, ਨਹੀਂ ਤਾਂ ਕੈਂਸਰ ਦਾ ਹੋ ਸਕਦਾ ਹੈ ਖਤਰਾ। ਇਸ ਰਿਸਰਚ 'ਚ ਹੋਇਆ ਵੱਡਾ ਖੁਲਾਸਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਜੇਕਰ ਤੁਸੀਂ ਵੀ tattoo ਬਣਾਉਣ ਦੇ ਸ਼ੌਕੀਨ ਹੋ ਤਾਂ ਅੱਜ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੋਣ ਵਾਲੀ ਹੈ। ਇਹ ਇਨਫੋਰਮੇਸ਼ਨ ਤੁਹਾਡੇ ਸਰੀਰ ਦੇ ਨਾਲ ਸੰਬੰਧਿਤ ਹੈ। ਦਰਅਸਲ ਅੱਜ ਕੱਲ੍ਹ ਭਾਰਤ ਦੇ ਵਿੱਚ ਮਰਦਾਂ ਅਤੇ ਔਰਤਾਂ ਦੇ ਵਿੱਚ ਸਰੀਰ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ tattoo ਬਣਾਉਣ ਦਾ ਕਰੇਜ਼ ਵੱਧਦਾ ਹੀ ਜਾ ਰਿਹਾ। ਪਰ ਕੀ ਤੁਸੀਂ ਜਾਣਦੇ ਹੋ ਕਿ tattoo ਬਣਾਉਣ ਨਾਲ ਤੁਹਾਡੀ ਸਰੀਰ ਦੇ ਲਈ ਕਿੰਨਾ ਇਫੈਕਟ ਹੋ ਸਕਦਾ ਹੈ? ਤੁਹਾਡੇ ਸਰੀਰ ਦੇ ਲਈ ਜਾਨਲੇਵਾ ਵੀ ਸਾਬਤ ਹੋ ਸਕਦਾ ਹੈ ਅਤੇ ਤੁਸੀਂ ਜੋ ਕਿ ਲਿੰਫੋਮਾ ਦੀ ਬਿਮਾਰੀ ਤੋਂ ਵੀ ਪੀੜਿਤ ਹੋ ਸਕਦੇ ਹੋ। ਇੱਕ ਕੈਂਸਰ ਵਰਗੀ ਭਿਆਨਕ ਬਿਮਾਰੀ ਦੇ ਵਿੱਚ ਤੁਸੀਂ ਤਬਦੀਲ ਹੋ ਸਕਦੇ ਹੋ। ਦੱਸ ਦਈਏ ਕਿ ਕਈ ਸਾਲ ਪਹਿਲਾਂ ਤੱਕ tattoo ਬਣਾਉਣ ਦਾ ਰੁਝਾਨ ਸਿਰਫ ਅਮਰੀਕਾ ਵਰਗੇ ਪੱਛਮੀ ਦੇਸ਼ਾਂ ਦੇ ਵਿੱਚ ਹੀ ਸੀ, ਪਰ ਹੁਣ ਭਾਰਤ ਸਮੇਤ ਕਈ ਏਸ਼ੀਆਈ ਦੇਸ਼ਾਂ ਦੇ ਵਿੱਚ tattoo ਬਣਾਉਣ ਦਾ ਰੁਝਾਨ ਤੇਜ਼ੀ ਦੇ ਨਾਲ ਵੱਧ ਰਿਹਾ। ਨੌਜਵਾਨ ਆਪਣੇ ਸਰੀਰ ਦੇ ਅੰਗਾਂ ਦੇ ਉੱਤੇ ਧਾਰਮਿਕ, ਸੱਭਿਆਚਾਰਕ, ਕਾਰਟੂਨ ਅਤੇ ਹੋਰ ਤਰੀਕਿਆਂ ਦੇ ਨਾਲ ਕਈ ਤਰ੍ਹਾਂ ਦੇ tattoo ਬਣਾਉਂਦੇ ਨੇ। ਕੁਝ ਲੋਕ ਆਪਣੇ ਮਾਤਾ-ਪਿਤਾ, ਬॉयਫ੍ਰੈਂਡ ਜਾਂ ਫਿਰ ਗਰਲਫ੍ਰੈਂਡ ਅਤੇ ਉਹਨਾਂ ਦੇ ਆਪਣੇ ਨਾਂ ਦੇ tattoo ਵੀ ਬਣਾਉਂਦੇ ਨੇ। ਤਾਂ ਰੰਗੀਨ ਅਤੇ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਕੀਤੇ tattoo ਚੰਗੇ ਲੱਗਦੇ ਨੇ, ਆਕਰਸ਼ਕ ਦਿਖਾਈ ਦਿੰਦੇ ਨੇ, ਪਰ ਸਿਹਤ ਲਈ ਇਹ ਨੁਕਸਾਨਦੇਹ ਸਾਬਤ ਹੋ ਸਕਦੇ ਨੇ। tattoo ਕੈਂਸਰ ਵਰਗੀਆਂ ਬਿਮਾਰੀਆਂ ਦਾ ਵੀ ਖਤਰਾ ਵਧਾ ਸਕਦੀਆਂ ਨੇ। ਇੱਕ ਤਾਜ਼ਾ ਅਧਿਐਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ tattoo ਬਣਾਉਣ ਦੇ ਨਾਲ ਚਮੜੀ ਨੂੰ ਨੁਕਸਾਨ ਹੋ ਸਕਦਾ ਹੈ। ਜੀ ਹਾਂ, ਜਿਹੜੇ ਕਿ ਹਾਰਵਰਡ ਹੈਲਥ ਦੀ ਰਿਪੋਰਟ ਦੇ ਮੁਤਾਬਕ ਜਿਨ੍ਹਾਂ ਲੋਕਾਂ ਦੇ ਸਰੀਰ ਦੇ ਉੱਤੇ tattoo ਬਣਾਉਂਦੇ ਨੇ, ਉਹਨਾਂ ਨੂੰ ਜਿਹੜੇ ਕਿ ਲਿੰਫੋਮਾ, ਬਲੱਡ ਕੈਂਸਰ ਦਾ ਖਤਰਾ ਹੋ ਸਕਦਾ। ਇਸ ਦੇ ਨਾਲ ਹੀ ਜਿਸ ਦੇ ਕਾਰਨ ਲਿੰਫ ਨੋਡਸ ਦੇ ਕੈਂਸਰ ਦਾ ਵੀ ਖਤਰਾ ਹੁੰਦਾ ਹੈਗਾ। ਲਿੰਫ ਨੋਡਸ ਸਾਡੀ ਇਮਿਊਨਿਟੀ ਦੇ ਲਈ ਬਹੁਤ ਮਹੱਤਵਪੂਰਨ ਹੈ। ਇਸ ਕਰਕੇ ਅਸਧਾਰਨ ਸੈੱਲਾਂ ਦੇ ਵਾਧੇ ਨੂੰ ਵੀ ਕੰਟਰੋਲ ਕੀਤਾ ਜਾ ਸਕਦਾ, ਜਿਸ ਕੇ ਕਾਰਨ ਕੈਂਸਰ ਦਾ ਖਤਰਾ ਘਟ ਸਕਦਾ ਹੈਗਾ। ਪਰ ਤੁਹਾਨੂੰ ਦੱਸ ਦਈਏ ਕਿ ਇਹ ਅਧਿਐਨ ਜਿਹੜਾ ਕਿ ਸਵੀਡਜ਼ ਵਿਗਿਆਨੀਆਂ ਦੁਆਰਾ ਕੀਤਾ ਗਿਆ ਸੀਗਾ, ਜਿਸ ਦੇ ਵਿੱਚ 10,000 ਤੋਂ ਵੱਧ ਲੋਕਾਂ ਦੇ ਡੇਟਾ ਦਾ ਜਿਹੜਾ ਕਿ ਵਿਸ਼ਲੇਸ਼ਣ ਕੀਤਾ ਗਿਆ ਸੀਗਾ। ਇਸ ਤੋਂ ਪਹਿਲਾਂ ਵੀ ਕਈ ਜਿਹੜੇ ਕਿ ਅਧਿਐਨਾਂ ਨੇ ਕਿਹਾ ਸੀਗਾ ਕਿ tattoo ਗੰਭੀਰ ਬਿਮਾਰੀਆਂ ਦਾ ਕਾਰਨ ਬਣ ਸਕਦੇ ਨੇ। tattoo ਦੀ ਸਿਆਹੀ ਸਰੀਰ ਦੇ ਵਿੱਚ ਗੰਭੀਰ ਬਿਮਾਰੀਆਂ ਦਾ ਕਾਰਨ ਵੀ ਬਣ ਸਕਦੀਆਂ ਨੇ। ਦਰਅਸਲ tattoo ਬਣਾਉਣ ਦੇ ਸਮੇਂ ਸਿਆਹੀ ਦਾ ਇੱਕ ਵੱਡਾ ਹਿੱਸਾ ਲਿੰਫ ਨੋਡਸ ਦੇ ਵਿੱਚ ਜਮ੍ਹਾਂ ਹੋ ਜਾਂਦਾ ਹੈਗਾ। ਇਸ ਰਿਪੋਰਟ ਦੇ ਮੁਤਾਬਕ ਜਿਹੜੇ ਕਿ ਨਤੀਜੇ ਆਏ ਨੇ, ਉਹ ਨੁਕਸਾਨਦੇਹ ਹੋ ਸਕਦੇ ਨੇ। Diffuse large B cell lymphoma ਇੱਕ ਤੇਜ਼ੀ ਦੇ ਨਾਲ ਵਧਣ ਵਾਲਾ ਕੈਂਸਰ ਹੈ, ਜੋ ਕਿ ਵਾਈਟ ਬਲੱਡ ਸੈਲਸ ਦੇ ਵਿੱਚ ਸ਼ੁਰੂ ਹੁੰਦਾ ਹੈ। ਲਿੰਫੋਮਾ ਇੱਕ ਦੁਰਲੱਭ ਬਿਮਾਰੀ ਹੈ, ਜਿਸ ਵਿੱਚ ਲੋਕਾਂ ਦੀ ਜਾਨ ਵੀ ਜਾ ਸਕਦੀ ਹੈ। ਤਾਂ ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ, ਕੋਈ ਵੱਡਾ ਆਦਮੀ ਜਿਸ ਕੋਲ ਪੈਸੇ ਵੀ ਹੁੰਦੇ ਨੇ, ਪਰ ਉਹ ਆਪਣੀ ਜਾਨ ਨਹੀਂ ਬਚਾ ਸਕਦਾ, ਕਿਉਂਕਿ tattoo ਅੱਜਕੱਲ੍ਹ ਹਰ ਕੋਈ ਬਣਾਉਂਦਾ ਹੈਗਾ। ਤਾਂ ਕਿਤੇ ਨਾ ਕਿਤੇ ਇਹ tattoo ਤੁਹਾਡੇ ਸਰੀਰ ਦੇ ਲਈ ਕਾਫੀ ਖਤਰਨਾਕ ਸਾਬਿਤ ਹੋ ਸਕਦਾ ਹੈਗਾ। ਇਹ ਸਕਿਨ ਦੇ ਲਈ ਬਹੁਤ ਨੁਕਸਾਨਦੇਹ ਸਾਬਿਤ ਹੋ ਸਕਦਾ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੀ ਇੰਕ ਹੁੰਦੀਆਂ ਨੇ, ਸਿਆਹੀ ਹੁੰਦੀ ਹੈ, ਉਹ ਕੈਮੀਕਲ ਦੇ ਨਾਲ ਭਰੀ ਹੁੰਦੀ ਹੈ ਤੇ ਉਹੀ ਕੈਮੀਕਲ ਤੁਹਾਡੇ ਸਰੀਰ ਦੇ ਵਿੱਚ ਵੀ ਜਾਂਦਾ ਹੈ, ਤਾਂ ਹੌਲੀ ਹੌਲੀ ਉਹ ਕੈਂਸਰ ਦਾ ਰੂਪ ਬਣਦੇ ਨੇ ਤੇ ਕੈਂਸਰ ਅਖੀਰ ਤੱਕ ਬੰਦੇ ਦੀ ਜਾਨ ਲੈ ਲੈਂਦੀ ਹੈ।